ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਸਵੇਰੇ ਸਾਢੇ ਛੇ ਦਾ ਹੋ ਰਿਹਾ। ਚਾਹ ਵਗੈਰਾ ਪੀ ਲਈ, ਚਾਹ ਦਾ ਕੰਮ ਹੋ ਗਿਆ ਖਤਮ। ਤੇ ਹੁਣ ਮੈਂ ਹੁੰਨੀ ਆ ਸਬਜ਼ੀ ਵੱਲ, ਸਬਜ਼ੀ ਬਣਾਉਣੀ ਆ। ਤੇ ਉਧਰ ਬਾਹਰ ਮਸ਼ੀਨ 'ਚ ਪਾ ਕੇ ਆਈ ਕੱਪੜੇ, ਫੁੱਲੀ ਮਸ਼ੀਨ 'ਚ ਲੋਡ ਕਰੇ ਜਾਂਦੇ। ਮੈਂ ਘੰਟਾ ਕਿਚਨ ਦਾ ਕੰਮ ਕਰ ਲੂੰਗੀ, ਇੰਨੇ ਘੰਟੇ 'ਚ ਮੇਰੇ ਕੱਪੜੇ ਧੋਤੇ ਜਾਣਗੇ, ਫਿਰ ਕੱਢ ਕੇ ਸੁੱਕਣੇ ਪਾ ਦੂੰਗੀ। ਸਬਜ਼ੀ ਬਣਾਉਣੀ ਆ ਆਲੂ ਛੋਲੂਏ ਦੀ। ਛੋਲੂਆ ਕੱਲ੍ਹ ਦਿਨੇ ਕੱਢ ਕੇ ਰੱਖ ਲਿਆ ਸੀ ਤੇ ਹੁਣ ਬਸ ਸਬਜ਼ੀ ਬਣਾ ਲਾ ਫਟਾਫਟ। ਬ੍ਰੇਕਫਾਸਟ ਦਾ ਹਜੇ ਮੇਰੇ ਦਿਮਾਗ 'ਚ ਕੁਛ ਨਹੀਂ, ਸੋਚਦੀ ਕੰਮ ਕਰਦੇ ਕਰਦੇ ਸੋਚਦੇ ਵੀ ਬ੍ਰੇਕਫਾਸਟ 'ਚ ਕੀ ਬਣ ਸਕਦਾ। ਬਸ ਸਵੇਰੇ ਉੱਠਦੇ ਕੰਮ ਹੋ ਜਾਂਦੇ ਨੇ ਸ਼ੁਰੂ। ਤੇ ਕੱਲ੍ਹ ਮੈਂ ਆਪਣਾ ਬਲੱਡ ਟੈਸਟ ਵੀ ਕਰਵਾ ਲਿਆ ਸੀ, ਰਿਪੋਰਟਸ ਉਹਦੀਆਂ ਕੱਲ੍ਹ ਆ ਗਈਆਂ ਸੀਗੀਆਂ, ਸਭ ਕੁਛ ਨੋਰਮਲ ਹੈ। E S E S R ਵੀ ਨੋਰਮਲ ਹੈ, ਯੂਰਿਕ ਐਸਿਡ ਵੀ ਨੋਰਮਲ ਹੈ, ਥਾਇਰਾਇਡ ਵੀ ਨੋਰਮਲ ਹੈ, ਐਵਰੀਥਿੰਗ is okay ਹੈ ਨਾ। ਤੇ ਡਾਕਟਰ ਕਹਿੰਦਾ ਤੁਸੀਂ ਸ਼ੂਜ਼ ਰਿਕਮੈਂਡ ਕੀਤੇ ਨੇ ਡਾਕਟਰ ਨੇ ਵੀ ਹਰ ਟਾਈਮ ਸ਼ੂਜ਼ ਪਾ ਕੇ ਰੱਖੋ। ਮੇ ਵੀ ਕਈ ਵਾਰ ਨਾ ਸ਼ੂਜ਼ ਤੁਸੀਂ ਵੀ ਹੁਣ ਉਤਾਰਨ ਲੱਗ ਗਏ ਸੀ, ਮੈਂ ਜਿਵੇਂ ਦੱਸਿਆ ਸੀ ਵੀ ਮੇਰਾ ਛਾਲਿਆਂ ਕਰਕੇ ਮੈਂ ਕਈ ਵਾਰ ਉਹ ਸ਼ੂ ਉਤਾਰ ਦਿੰਦੀ ਸੀ, ਤੇ ਡਾਕਟਰ ਕਹਿੰਦੇ ਵੀ ਤੁਹਾਨੂੰ ਸ਼ੂਜ਼ ਦੀ ਆਦਤ ਆ, ਮੇ ਵੀ ਤਾਂ ਹੋ ਗਿਆ ਹੋਵੇ, ਨਹੀਂ ਤਾਂ ਫਿਰ ਯੂਰਿਕ ਐਸਿਡ ਹੁੰਦਾ ਤਾਂ ਕਹਿੰਦਾ ਫਿਰ ਦੋਨਾਂ ਪੈਰਾਂ 'ਚ ਹੀ ਹੁੰਦਾ। ਉਹ ਤਾਂ ਹੁਣ ਚਲੋ ਟੈਸਟ ਹੀ ਕਰਵਾ ਲਿਆ, ਹੈ ਹੀ ਨਹੀਂ ਹੈ ਨਾ। ਫਿਰ ਸ਼ੂਜ਼ ਰਿਕਮੈਂਡ ਕੀਤੇ ਨੇ ਡਾਕਟਰ ਨੇ ਵੀ ਹਰ ਵਕਤ ਸ਼ੂਜ਼ ਪਾ ਕੇ ਹੀ ਕੰਮ ਕਰੋ। ਜੇ ਤੁਸੀਂ ਫ੍ਰੀ ਹੋ ਚਲੋ ਫਿਰ ਤੁਸੀਂ ਉਤਾਰ ਲਓ ਚਾਹੇ, ਜੇ ਕੰਮ ਕਰਨਾ ਕੋਈ ਤੁਰਨਾ ਹੈ ਨਾ ਤਾਂ ਫਿਰ ਸ਼ੂਜ਼ ਸ਼ੂਜ਼ ਹੀ ਪਾਓ। ਤੇ ਚਲੋ ਜੀ ਫਿਰ ਇਹ ਵੀ ਕਰਕੇ ਦੇਖ ਲੈਂਦੇ। ਹੁਣ ਮੈਂ ਸ਼ੂਜ਼ ਵੀ ਉਤਾਰਨ ਲੱਗੀ ਸੀ, ਸ਼ੂਜ਼ ਮੈਂ ਘਟਾਤੇ ਸੀਗੇ, ਹੁਣ ਇਹ ਵੀ ਕਰ ਲੈਂਦੇ ਹੈਗੇ। ਦਰਦ ਬਹੁਤ ਬਹੁਤ ਜ਼ਿਆਦਾ ਦਰਦ ਹੁੰਦਾ ਇੱਕ ਸਾਈਡ 'ਤੇ। ਚਲੋ ਜੀ ਸਬਜ਼ੀ ਦੀ ਤਿਆਰੀ ਕਰ ਲਈ ਆਪਾਂ, ਸਬਜ਼ੀ ਬਣਾ ਲਈਏ, ਇੰਨੇ ਆਪਾਂ ਕੱਪੜੇ ਧੋਤੇ ਜਾਣਗੇ, ਕੰਮ ਕਰ ਲੈਣਾ ਸ਼ੁਰੂ ਆਪਣਾ ਡੇਲੀ ਦਾ ਰੂਟੀਨ। ਹੁਣ ਮੈਂ ਧੋਣੀ ਆਪਣੇ ਕੋਮਸ, ਤਿੰਨੇ ਕੋਮਸ ਧੋਣ ਵਾਲੀਆਂ ਸੀਗੀਆਂ। ਇਹਨੂੰ ਧੋਉਂਗੀ ਸ਼ੈਂਪੂ ਨਾਲ। ਸ਼ੈਂਪੂ ਪਾ ਕੇ ਪੁਰਾਣੇ ਟੂਥ ਬਰਸ਼ ਨਾਲ ਮੈਂ ਧੋਣੀ ਹੁੰਦੀ ਹਾਂ। ਜੇ ਬਹੁਤ ਜ਼ਿਆਦਾ ਗੰਦੀਆਂ, ਵੈਸੇ ਇੰਨੇ ਗੰਦੀਆਂ ਹੁੰਦੀਆਂ ਨਹੀਂ, ਨੌਬਤ ਹੀ ਨਾ ਆਉਂਦੀ ਜਿਵੇਂ ਇੰਨੇ ਗੰਦੀਆਂ ਹੋਣ, ਜੋ ਹਲਕਾ ਹਲਕਾ ਦਿਖਣ ਲੱਗ ਜਾਵੇ ਹੈ ਨਾ ਵੀ ਕਾਲੀ ਕਾਲੀਆਂ ਜਿਹੀਆਂ ਹੋਣ ਲੱਗੇ, ਮੈਲ ਜਿਹਾ ਹੋਣ ਲੱਗ ਗਈ, ਤਾਂ ਨਾਲ ਦੀ ਨਾਲ ਵਾਸ਼ ਕਰ ਲਓ। ਨਹੀਂ ਤਾਂ ਬਹੁਤ ਜ਼ਿਆਦਾ ਗਰਮ ਪਾਣੀ ਡਿਪ ਕਰਕੇ ਰੱਖ ਦਿਓ, ਪਰ ਉਹ ਨੌਬਤ ਹੀ ਨਹੀਂ ਆਉਂਦੀ। ਬਸ ਨੋਰਮਲ ਪਾਣੀ ਨਾਲ ਮੈਂ ਇਹਨਾਂ ਨੂੰ ਪੁਰਾਣੇ ਟੂਥ ਬਰਸ਼ ਨਾਲ ਧੋ ਲੂੰਗੀ। ਪੁਰਾਣੇ ਟੂਥ ਬਰਸ਼ ਵੀ ਆਪਾਂ ਕਿੰਨੇ ਵਰਤਦੇ ਹਾਂ ਨਾ, ਸਿੱਟਦੇ ਨਹੀਂ ਹੈਗੇ। ਆ ਜਿਵੇਂ ਵਾਸ਼ ਬੇਸਿਨ ਦੇ ਹੋਲਸ ਹੁੰਦੇ ਪਾਣੀ ਵਾਲੇ, ਇਹ ਕਲੀਨ ਕਰ ਲਓ, ਜਿੱਥੇ ਆਪਣਾ ਹੱਥ ਨਹੀਂ ਪਹੁੰਚਦਾ ਬਰਸ਼ ਕਰ ਲਓ। ਆਪਾਂ ਇੰਡੀਅਨਸ ਕਿੰਨਾ ਫਾਇਦਾ ਉਠਾਉਂਦੇ ਪੁਰਾਣੇ ਟੂਥ ਬਰਸ਼ ਦਾ, ਕੰਮ ਬਹੁਤ ਆਉਂਦੇ ਨੇ। ਚਲੋ ਜੀ ਮੈਂ ਕੋਮਸ ਧੋ ਲਾਂ। ਤੇ ਹੁਣ ਮੈਂ ਧੋਣ ਲੱਗੀ ਸੀ ਆਪਣੀਆਂ ਕੰਘੀਆਂ। ਤਿੰਨ ਕੰਘੀਆਂ ਮੈਂ ਰੱਖਦੀ ਹੁੰਦੀ ਹਾਂ। ਅਤੇ ਇੱਕ ਐਂ ਹੁੰਦਾ ਕਈ ਵਾਰ ਆਪਾਂ ਕੋਈ ਜਾਂਦੇ ਆਉਂਦੇ ਕਿਤੇ, ਇੱਕ ਆਪਾਂ ਆਪਣੇ ਪਰਸ 'ਚ ਪਾ ਕੇ ਲੈ ਜਾਂਦੇ ਵੀ ਹੈ ਨਾ, ਵਾਲ ਵੂਲ ਖਰਾਬ ਹੋਣ ਕੋਮ ਕਰੇ ਜਾਂਦੇ ਨੇ। ਅਤੇ ਇੱਕ ਘਰੇ ਲੱਗੀ ਹੁੰਦੀ ਹੈ ਅਤੇ ਇੱਕ ਹੁੰਦੀ ਹੈ ਕਿ ਗਿੱਲੇ ਵਾਲਾਂ ਵਾਸਤੇ। ਹੁਣ ਤਾਂ ਵੈਸੇ ਮੈਂ ਕੋਮ ਕਰਦੀ ਨਹੀਂ ਗਿੱਲੇ ਵਾਲ, ਆਪਣੇ ਫਿੰਗਰਸ ਨਾਲ ਹੀ ਥੋੜ੍ਹੇ ਬਹੁਤ ਸੁਲਝਾ ਲੈਂਦੀ ਹੁੰਦੀ ਹਾਂ। ਅਤੇ ਇੱਕ ਉਸ ਤਰ੍ਹਾਂ ਲੱਗੀ ਹੁੰਦੀ। ਅਤੇ ਤਿੰਨੇ ਕੋਮਸ ਅੱਜ ਮੈਂ ਕਰਨੀਆਂ ਸੀ ਵਾਸ਼। ਮੈਨੂੰ ਯਾਦ ਆ ਗਿਆ ਵੈਸੇ, ਮੈਂ ਚਲੋ ਕੋਮਸ ਵਾਸ਼ ਕਰ ਲੈਂਦੇ ਹਾਂ, ਥੋੜ੍ਹੀ ਥੋੜ੍ਹੀ ਨਾ ਗੰਦੀਆਂ ਦਿਖਣ ਲੱਗ ਗਈਆਂ ਸੀ ਅਤੇ ਫਿਰ ਮੈਂ ਕੀਤੇ ਵਾਸ਼।
ਅਤੇ ਸ਼ੈਂਪੂ ਨਾਲ ਮੈਂ ਇਹ ਵਾਸ਼ ਕਰਦੀ ਹੁੰਦੀ ਹਾਂ। ਸ਼ੈਂਪੂ ਲਗਾ ਕੇ ਪੁਰਾਣੇ ਟੂਥਬਰੱਸ਼ ਨਾਲ ਬਹੁਤ ਵਧੀਆ ਕਲੀਨ ਹੋ ਜਾਂਦੀਆਂ ਨੇ। ਹਾਂ, ਜੇ ਜ਼ਿਆਦਾ ਗੰਦੀਆਂ ਨੇ, ਬਹੁਤ ਟਾਈਮ ਹੋ ਗਿਆ ਸਾਫ਼ ਕਰੇ ਨੂੰ, ਫਿਰ ਆਪਾਂ ਨੂੰ ਗਰਮ ਪਾਣੀ ਵਿੱਚ ਸੋਕ ਕਰਕੇ ਰੱਖਣੀ ਪੈਣਗੇ ਤਾਂ ਕਿ ਮੈਲ ਜਿਹੀ ਉਗਲ ਜੇ, ਪਰ ਇੰਨੇ ਗੰਦੀਆਂ ਨਹੀਂ ਹੁੰਦੀ, ਮੈਂ ਪਹਿਲਾਂ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਬਿਲਕੁਲ ਕਲੀਨ ਹੋ ਜਾਂਦੇ ਨੇ ਬਰੱਸ਼ ਨਾਲ ਅਤੇ ਟਾਈਮ ਵੀ ਨਹੀਂ ਲੱਗਦਾ, ਇੱਕ ਦੋ ਮਿੰਟ 'ਚ ਸਾਫ਼ ਹੋ ਜਾਂਦੀਆਂ ਨੇ। ਲਓ ਜੀ, ਨਾਲ ਨਾਲ ਆਪਾਂ ਪਾਣੀ ਵੀ ਪੀ ਲਈਏ, ਕੰਮ ਦੇ ਨਾਲ ਨਾਲ ਪਾਣੀ ਪੀਣਾ ਵੀ ਜ਼ਰੂਰੀ ਹੈ। ਇੱਕ ਭੈਣ ਦਾ ਸਵਾਲ ਆਇਆ ਸੀ ਕਿ ਪਾਣੀ ਆਪਾਂ ਨੂੰ ਕਿਵੇਂ ਪੀਣਾ ਚਾਹੀਦਾ ਹੈ ਨਾ, ਕੀ ਰੂਟੀਨ ਹੋਣਾ ਚਾਹੀਦਾ ਪਾਣੀ ਪੀਣ ਦਾ। ਪਾਣੀ ਦਿਨ 'ਚ ਆਪਾਂ ਨੂੰ ਤਿੰਨ ਲੀਟਰ ਪੀਣਾ ਚਾਹੀਦਾ, ਤਿੰਨ ਲੀਟਰ ਤਾਂ ਬਹੁਤ ਜ਼ਰੂਰੀ ਹੈ ਪਾਣੀ। ਜੇ ਆਪਾਂ ਸੋਚਾਂਗੇ ਜ਼ਿਆਦਾ ਪਾਣੀ ਪੀ ਲਈਏ, ਜ਼ਿਆਦਾ weight loss ਹੋ ਜਾਊਗਾ, ਫਿਰ ਉਹ ਆਪਣੀ ਕਿਡਨੀਜ਼ ਨੂੰ ਅਫੈਕਟ ਕਰਦਾ, ਕਿਉਂਕਿ ਆਪਾਂ ਕਿਡਨੀਜ਼ 'ਤੇ ਪ੍ਰੈਸ਼ਰ ਪਾਈ ਜਾਂਦੇ ਹਾਂ। ਜਿੰਨਾ ਪਾਣੀ ਪੀਵਾਂਗੇ ਉਨਾ ਆਪਣਾ ਯੂਰਿਨ ਵੀ ਨਿਕਲੂਗਾ, ਹੈ ਨਾ। ਜੇ ਵਾਰੀ ਵਾਰੀ ਵਾਸ਼ਰੂਮ ਜਾਵਾਂਗੇ, ਆਪਾਂ ਕਿਡਨੀ 'ਤੇ ਪ੍ਰੈਸ਼ਰ ਪਾ ਰਹੇ ਹਾਂ, ਉਹ ਚੀਜ਼ ਵੀ ਗਲਤ ਹੈ। ਤਿੰਨ ਲੀਟਰ ਪਾਣੀ ਪੀਓ, ਬਹੁਤ ਜ਼ਿਆਦਾ ਵੀ ਨਹੀਂ ਹੁੰਦਾ, ਇਹ ਤਿੰਨ ਲੀਟਰ ਇਨਫ ਹੈ। ਔਰ ਪਾਣੀ ਪੀਣ ਦਾ ਇਹ ਤਰੀਕਾ ਹੁੰਦਾ, ਤੁਸੀਂ ਦਿਨੇ ਦਿਨੇ ਪਾਣੀ ਪੀ ਲਓ। ਜਿੰਨਾ ਤੁਸੀਂ ਸ਼ਾਮ ਨੂੰ ਪਾਣੀ ਪੀਓਗੇ ਚਾਰ ਪੰਜ ਵਜੇ ਤੋਂ ਬਾਅਦ, ਜੇ ਪਿਆਸ ਆ ਫੇਰ ਪੀਓ ਚਾਰ ਪੰਜ ਵਜੇ ਤੋਂ ਬਾਅਦ। ਜੇ ਐਕਸੈਸ 'ਚ ਪਾਣੀ ਪੀ ਲਓਗੇ ਵੀ ਦਿਨੇ ਮੈਂ ਪੀਣਾ ਭੁੱਲ ਗਈ, ਚੱਲ ਮੈਂ ਹੁਣ ਇੱਕ ਲੀਟਰ ਇਕੱਠਾ ਪੀ ਲੈਂਦੀ ਹਾਂ, ਉਹ ਤੁਹਾਡਾ weight gain ਕਰਾਊਗਾ ਸ਼ਾਮ ਵਾਲਾ ਪਾਣੀ। ਇਸ ਕਰਕੇ ਸ਼ਾਮ ਨੂੰ ਸਿਰਫ ਜਿੰਨੀ ਕੁ ਪਿਆਸ ਆ ਉਨਾ ਕੁ ਪੀਓ। ਉਦੋਂ ਪਹਿਲਾਂ ਪਹਿਲਾਂ ਸਵੇਰੇ ਆਪਦਾ ਪਾਣੀ ਦਾ ਰੂਟੀਨ ਸਟਾਰਟ ਕਰ ਲਓ। ਤਿੰਨ ਲੀਟਰ ਪਾਣੀ ਹੈ, ਤੁਸੀਂ ਦਿਨ 'ਚ ਡਿਵਾਈਡ ਕਰ ਲਓ ਵੀ ਕਿਵੇਂ ਪੀਣਾ ਹੁੰਦਾ। ਮੈਂ ਪੀਂਦੀ ਹੁੰਦੀ ਹਾਂ, ਜਿਵੇਂ ਬ੍ਰੇਕਫਾਸਟ ਤੋਂ ਪਹਿਲਾਂ ਪਹਿਲਾਂ ਮੈਂ ਇੱਕ ਲੀਟਰ ਪਾਣੀ ਪੀ ਲੈਂਦੀ ਨੌ ਵਜੇ ਤੋਂ ਪਹਿਲਾਂ ਸੁਬਾਹ। ਉਸ ਤੋਂ ਬਾਅਦ ਲੰਚ ਤੋਂ ਪਹਿਲਾਂ ਪਹਿਲਾਂ ਫਿਰ ਇੱਕ ਲੀਟਰ ਕੰਪਲੀਟ ਕਰ ਲੈਂਦੀ, ਦੋ ਲੀਟਰ ਪਾਣੀ ਹੋ ਗਿਆ। ਜਿਹੜਾ ਤੀਜਾ ਲੀਟਰ ਮੇਰਾ ਰਹਿ ਜਾਂਦਾ, ਉਹ ਮੈਂ ਫਿਰ ਲੰਚ ਤੋਂ ਬਾਅਦ ਪੀਤਾ ਜਾਂਦਾ ਹੌਲੀ ਹੌਲੀ ਗਲਾਸ ਗਲਾਸ ਕਰਕੇ। ਕਈ ਵਾਰ ਗਲਾਸ ਘੱਟ ਵੀ ਰਹਿ ਜਾਂਦਾ, ਇਹ ਨਹੀਂ ਮੈਂ ਤਿੰਨ ਲੀਟਰ ਪੂਰਾ ਹੀ ਪੀਂਦੀ ਹਾਂ, ਕਦੇ ਪੂਰਾ ਵੀ ਹੋ ਜਾਂਦਾ ਤਿੰਨ ਲੀਟਰ, ਕਦੇ ਗਲਾਸ ਘੱਟ ਵੀ ਰਹਿ, ਯਾਨੀ ਕਿ ਦੋ ਢਾਈ ਲੀਟਰ ਪਾਣੀ ਤਾਂ ਐਟਲੀਸਟ ਆਪਾਂ ਪੀਏ, ਘੱਟੋ ਘੱਟ ਪਾਣੀ ਪੀ ਲਈਏ। ਇੱਕ ਦੋ ਮੈਨੂੰ ਸਵਾਲ ਆਉਂਦੇ ਨੇ ਡਾਈਟ ਪਲਾਨ ਨੂੰ ਲੈ ਕੇ, ਤੁਸੀਂ ਆਪਣਾ ਡਾਈਟ ਪਲਾਨ ਦੇ ਦਿਓ। ਮੇਰੇ ਕੋਲ ਕੋਈ ਐਸਾ ਐਸਾ ਸੱਚ ਤੁਹਾਨੂੰ ਦੇਣ ਵਾਲਾ ਕੋਈ ਡਾਈਟ ਪਲਾਨ ਨਹੀਂ ਹੈਗਾ। ਮੇਰੇ ਚੈਨਲ 'ਤੇ ਮੇਰੇ ਮੈਂ ਦੋ ਤਿੰਨ ਵੀਡੀਓਜ਼, ਤਿੰਨ ਚਾਰ ਵੀਡੀਓਜ਼ ਅਪਲੋਡ ਕੀਤੇ ਹੋਏ ਨੇ weight loss regarding, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੇ ਹਿੰਟ ਦਿੱਤੇ ਹੋਏ ਨੇ, ਬਹੁਤ ਸਾਰੇ ਗੱਲਾਂ ਦੱਸੇ ਹੋਏ ਨੇ ਆਪਣੇ ਐਕਸਪੀਰੀਅੰਸ ਤੋਂ, ਕਿਸੇ ਤੋਂ ਸੁਣ ਕੇ ਦੇਖ ਕੇ ਨਹੀਂ, ਆਪਣੇ ਐਕਸਪੀਰੀਅੰਸ ਤੋਂ ਤੁਹਾਡੇ ਨਾਲ ਮੈਂ ਗੱਲਾਂ ਸ਼ੇਅਰ ਕੀਤੀਆਂ ਹੋਈਆਂ ਨੇ। ਮੈਂ ਸਿਰਫ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰਦੀ ਹਾਂ ਜਿਹਦੇ ਵਿੱਚੋਂ ਮੈਂ ਲੰਘ ਚੁੱਕੀ ਹਾਂ, ਜਿਹਦਾ ਐਕਸਪੀਰੀਅੰਸ ਮੈਨੂੰ ਹੈਗਾ, ਹੈ ਨਾ। ਜਿਹਦਾ ਐਕਸਪੀਰੀਅੰਸ ਮੈਨੂੰ, ਮੈਂ ਤੁਹਾਨੂੰ ਕੁਛ ਨਹੀਂ ਕਹਾਂਗੀ। ਉੱਥੋਂ ਤੁਹਾਨੂੰ ਬਹੁਤ ਕੁਛ ਸਿੱਖਣ ਨੂੰ ਮਿਲੂ, ਗਾਈਡੈਂਸ ਮਿਲੂ, ਮੋਟੀਵੇਸ਼ਨ ਮਿਲੂ। ਬਾਕੀ ਤੁਸੀਂ weight loss ਕਰਨਾ, ਕਿਸੇ ਅੱਛੇ ਡਾਈਟੀਸ਼ੀਅਨ ਨਾਲ, ਹੈਲਥ ਕੋਚ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ, ਕਿਉਂਕਿ ਹਰ ਇੱਕ ਦੀ ਆਪਦਾ ਆਪਦਾ ਬੋਡੀ weight ਹੁੰਦਾ, ਆਪਦੀਆਂ ਪ੍ਰੋਬਲਮਸ ਹੁੰਦੀਆਂ ਨੇ, ਹੈਲਥ ਇਸ਼ੂਸ ਹੁੰਦੇ ਨੇ। ਜਿਵੇਂ ਅੱਜ ਕੱਲ੍ਹ ਥਾਇਰਾਇਡ ਹਰ ਇੱਕ ਨੂੰ, ਕਿਸੇ ਨੂੰ ਕੁਛ ਮੈਡੀਸਨ ਚੱਲ ਰਹੀ ਹੈ, ਕਿਸੇ ਨੂੰ ਕੁਛ ਚੱਲ ਰਹੀ ਹੈ, ਨਾ। ਉਸ ਲਈ ਤੁਸੀਂ ਕਿਸੇ ਵੀ ਨਾਲ ਤੁਸੀਂ ਕੰਟੈਕਟ ਕਰੋ, ਤੁਹਾਨੂੰ ਤੁਹਾਡੀ ਅਕੋਰਡਿੰਗ, ਤੁਹਾਡੀ ਹੈਲਥ ਇਸ਼ੂਸ ਦੇ ਅਕੋਰਡਿੰਗ, ਤੁਹਾਡੀ ਬੋਡੀ weight ਦੇ ਅਕੋਰਡਿੰਗ ਤੁਹਾਨੂੰ ਡਾਈਟ ਪਲਾਨ ਦੇਣਗੇ। ਮੇਰੀਆਂ ਵੀਡੀਓਜ਼ ਦੇਖ ਕੇ ਤੁਸੀਂ ਮੋਟੀਵੇਸ਼ਨ ਲੈ ਸਕਦੇ ਹੋ, ਮੋਟੀਵੇਟ ਹੋ ਸਕਦੇ ਹੋ weight loss ਲਈ, ਇੰਨਾ ਮੈਂ ਜ਼ਰੂਰ ਕਹਿ ਸਕਦੀ। ਬਹੁਤ ਭੈਣਾਂ ਨੇ weight loss ਕੀਤਾ, ਮੈਨੂੰ ਦੇਖ ਕੇ ਮੋਟੀਵੇਸ਼ਨ ਮਿਲਦੀ ਯਾਨੀ ਇੱਕ ਦੂਜੇ ਨੂੰ ਦੇਖ ਕੇ। ਬਾਕੀ ਤੁਹਾਡੇ ਆਪਣੇ ਆਪਣੀ ਬੋਡੀ ਹੈ ਨਾ, ਆਪਦਾ ਆਪਦਾ ਬੋਡੀ weight ਹੁੰਦਾ, ਤੁਹਾਡਾ ਕਿਵੇਂ ਕੀ ਤਰੀਕਾ ਖਾਣ ਪੀਣ ਦਾ, ਤੁਹਾਨੂੰ ਕੀ ਚੀਜ਼ਾਂ ਸੂਟ ਕਰਦੀਆਂ, ਕੀ ਨਹੀਂ ਕਰਦੀਆਂ, ਉਹ ਫਿਰ ਜਿਹਨਾਂ ਤੁਸੀਂ ਜਿਹਤੋਂ ਤੁਸੀਂ weight loss programme ਲਓਗੇ, ਉਹ ਤੁਹਾਨੂੰ ਦੱਸ ਸਕਦਾ, ਗਾਈਡ ਕਰ ਸਕਦਾ। ਚਲੋ ਮੈਂ ਕਹਿੰਦਾ ਤੁਹਾਡੇ ਇਹ ਸਵਾਲਾਂ ਦੇ ਵਿੱਚ ਜਵਾਬ ਦੇ ਦਾਂ।
ਤੇ ਹੁਣ ਮੈਂ ਮਸਾਲਾ ਪੀਸਦੀ ਹਾਂ ਚਾਹ ਦਾ, ਲੌਂਗ, ਸੌਂਫ, ਇਲਾਇਚੀ ਅਤੇ ਦਾਲਚੀਨੀ ਦਾ ਟੁਕੜਾ। ਦਾਲਚੀਨੀ ਬਹੁਤ ਥੋੜ੍ਹੀ, ਕਿਉਂਕਿ ਇਹਦਾ ਫਲੇਵਰ ਇੰਨਾ ਜ਼ਿਆਦਾ ਜੇ ਜ਼ਿਆਦਾ ਆਊਗਾ ਫਿਰ ਉਹ ਪਸੰਦ ਨਹੀਂ ਕਰਦੇ ਸਾਡੇ ਘਰੇ। ਇਲਾਇਚੀ ਤਾਂ ਜ਼ਿਆਦਾ ਪਸੰਦ ਕੀਤਾ ਜਾਂਦਾ। ਬਸ ਇਹਦਾ ਫਲੇਵਰ ਠੀਕ ਹੈ ਚਾਹ 'ਚ ਹੋਵੇ, ਪਰ ਬਹੁਤ ਜ਼ਿਆਦਾ ਨਾ ਹੋਵੇ, ਸਿਰਫ ਇਲਾਇਚੀ ਦਾ ਫਲੇਵਰ ਆਵੇ। ਇਲਾਇਚੀ ਜ਼ਿਆਦਾ ਲੈ ਲਈ ਮੈਂ, ਲੌਂਗ ਹੋ ਗਏ ਅਤੇ ਸੌਂਫ ਹੋ ਗਈ। ਆਹ ਚਾਰ ਚੀਜ਼ਾਂ ਮੈਂ ਪਾ ਕੇ ਮਸਾਲਾ ਪੀਸ ਰਹੀ ਹਾਂ। ਆਹ ਵਾਲੇ ਛੋਟੂ ਜਾਰ 'ਚ ਇਹ ਚਾਹ ਵਾਲੇ ਮਸਾਲੇ ਵਾਸਤੇ ਹੀ ਰੱਖਿਆ ਹੋਇਆ ਮੈਂ ਪਹਿਲਾਂ ਵੀ ਇਹ 'ਚ ਮਸਾਲਾ ਪੀਸਿਆ ਹੋਇਆ। ਸਿਰਫ ਇਹ 'ਚ ਮਸਾਲਾ ਹੀ ਪੀਸਣ ਦੇ ਕੰਮ ਆਉਂਦਾ ਜ਼ਿਆਦਾਤਰ ਚਾਹ ਦਾ ਮਸਾਲਾ। ਮਸਾਲਾ ਦੇਖੋ ਥੋੜ੍ਹਾ ਜਿਵੇਂ ਹੈ ਨਾ, ਇਹਦੇ ਵਿੱਚ ਮੈਂ ਦੋ ਕੁ ਚਮਚੇ ਚੀਨੀ ਦੇ ਪਾ ਲੂੰਗੀ, ਫਿਰ ਉਹ ਨਾ ਵਧੀਆ ਪੀਸਿਆ ਜਾਊਗਾ। ਚੀਨੀ ਪਾ ਕੇ ਨਾ ਪੀਸਿਆ ਵਧੀਆ ਜਾਂਦਾ ਜੇ ਥੋੜ੍ਹਾ ਹੋਵੇ ਮਸਾਲਾ, ਪਾਊਡਰ ਅੱਛਾ ਬਣ ਜੂ ਇਲਾਇਚੀ ਦਾ, ਲੌਂਗ ਦਾ। ਫਿਰ ਇਹਨੂੰ ਬਾਹਰ ਵਾਲੇ ਕਿਚਨ 'ਚ ਲੈ ਕੇ ਆਉਂਦੀ ਪੀਸ ਕੇ, ਫਿਰ ਇਹ ਬਣ ਜੂ ਚਾਹ ਦਾ ਮਸਾਲਾ। ਅਤੇ ਇੱਧਰ ਬਣ ਚੁੱਕੀ ਸੀ ਆਲੂ ਛੋਲੂਏ ਦੀ ਸਬਜ਼ੀ। ਖੋਲ੍ਹ ਕੇ ਮੈਂ ਢੱਕਣ ਦੇਖ ਰਹੀ ਸੀ ਟੈਕਸਚਰ ਵੀ ਕਿਵੇਂ ਆ, ਫਿਰ ਤਰੀ ਗਾੜ੍ਹੀ ਹੋਵੇ ਤਾਂ ਐਡਜਸਟ ਹੋ ਜਾਂਦੇ ਥੋੜ੍ਹਾ ਗਰਮ ਪਾਣੀ ਪਾ ਕੇ। ਮੇਥੀ ਵੀ ਇਹਦੇ ਵਿੱਚ ਪਾਤੀ ਮੈਂ, ਗ੍ਰੇਵੀ ਮੈਨੂੰ ਠੀਕ ਲੱਗੀ। ਅਤੇ ਹੁਣ ਮੈਂ ਚੱਲ ਗਈ ਸੀ ਬਾਹਰ, ਮਸ਼ੀਨ 'ਚੋਂ ਲੈ ਕੇ ਆਈ ਕੱਪੜੇ ਕੱਢ ਕੇ। ਕੱਪੜਾ ਸਵੇਰੇ ਫੁੱਲੀ ਮਸ਼ੀਨ 'ਚ ਲੋਡ ਕਰਤੀ ਸੀ। ਬਸ ਉੱਠ ਕੇ ਮੈਂ ਚਾਹ ਪੀਣ ਤੋਂ ਬਾਅਦ ਕੱਪੜੇ ਧੋਤੇ ਗਏ ਅੰਦਰ, ਮੈਂ ਇੰਨੇ ਆਪਣੇ ਕੰਮ ਕਰ ਲਏ, ਇੰਨੇ ਬਾਹਰ ਮਸ਼ੀਨ 'ਚ ਕੱਪੜੇ ਧੋਤੇ ਗਏ। ਅਤੇ ਹੁਣ ਇਹਨਾਂ ਨੂੰ ਕੱਢ ਕੇ ਪਾ ਦਾਂਗੇ ਸੁੱਕਣੇ। ਧੁੱਪ ਬਹੁਤ ਜ਼ਿਆਦਾ ਤੇਜ਼ ਹੈ, ਬਹੁਤ ਜ਼ਿਆਦਾ ਤੇਜ਼ ਹੈ। ਦੋ ਘੰਟੇ ਵਿੱਚ ਸਾਰੇ ਕੱਪੜੇ ਤਕਰੀਬਨ ਸੁੱਕ ਜਾਂਦੇ ਨੇ, ਕੋਈ ਕੀ ਕਹਿਣਾ, ਜ਼ਿਆਦਾ ਮੋਟਾ ਕੋਈ ਜੀਨਸ ਵਗੈਰਾ ਇਕ ਅੱਧੀ ਰਹਿ ਜੇ। ਨਹੀਂ ਇਹ ਹੁੰਦਾ ਕਿ ਸੁਬਾਹ ਜੇ ਆਪਾਂ ਕੱਪੜੇ ਧੋ ਦਈਏ ਨਾ ਆਪਣੇ, ਫਿਰ ਜਦੋਂ ਨੂੰ ਆਪਾਂ ਕੰਮ ਕੁੰਮ ਕਰਕੇ ਫ੍ਰੀ ਹੁੰਦੇ ਹਾਂ, ਤੁਸੀਂ ਆਪਣੇ ਕੱਪੜੇ ਵੀ ਉਤਾਰ ਕੇ ਅੰਦਰ ਲੈ ਜਾਓ ਅਤੇ ਬਾਹਰ ਫਿਰ ਧੁੱਪੇ ਬਾਰੀ ਬਾਰੀ ਗੇੜੇ ਨਹੀਂ ਲੱਗਦੇ ਹੈਗੇ। ਜਦੋਂ ਥੋੜ੍ਹਾ ਦਸ ਸਾਢੇ ਦਸ ਵਜੇ ਨੂੰ ਕੰਮ ਖਤਮ ਹੁੰਦਾ, ਉਦੋਂ ਨੂੰ ਕੱਪੜੇ ਸਾਰੇ ਆਲਮੋਸਟ ਸੁੱਕ ਜਾਂਦੇ ਨੇ। ਫਿਰ ਉਤਾਰ ਕੇ ਆਪਦੇ ਅੰਦਰ ਤੁਸੀਂ ਤੈਅ ਕਰ ਲਓ ਅਤੇ ਧੁੱਪੇ ਬਾਰ ਬਾਰ ਗੇੜੇ ਨਹੀਂ ਮਾਰਨੇ ਪੈਂਦੇ ਕੱਪੜਿਆਂ 'ਤੇ। ਬਸ ਸਵੇਰੇ ਕੱਪੜੇ ਧੋਣ ਦਾ ਇਹੀ ਫਾਇਦਾ ਹੁੰਦਾ ਗਰਮੀਆਂ 'ਚ। ਬਸ ਹੁਣ ਤਾਂ ਮੇਰਾ ਇਹੀ ਰੂਟੀਨ ਰਿਹਾ ਕਰੂਗਾ ਕਿ ਕੱਪੜੇ ਮੈਂ ਆਲਮੋਸਟ ਸਵੇਰੇ ਹੀ ਧੋਂਦੀ ਹਾਂ। ਕਦੇ ਕਦੇ ਕੀ ਕਹਿਣਾ, ਕੱਪੜੇ ਹੋ ਜਾਣ ਤਾਂ ਮਨ ਬਣ ਜੇ ਸ਼ਾਮ ਨੂੰ ਧੋਣ ਦਾ, ਨਹੀਂ ਤਾਂ ਆਲਮੋਸਟ ਸਵੇਰੇ ਅਰਲੀ ਹੀ ਧੋ ਕੇ ਸੁੱਕਣੇ ਪਾਇਆ ਕਰੂੰਗੀ। ਬ੍ਰੇਕਫਾਸਟ ਵਿੱਚ ਮੈਂ ਬਣਾ ਲਈ banana smoothie. Quick and easy and yummy recipe, ਬਹੁਤ ਜ਼ਿਆਦਾ ਯੰਮੀ ਲੱਗਦੀ ਆ। ਮੇਰੇ ਕੋਲ ਨਾ ਬਨਾਨਾ ਫਰੀਜ਼ਰ 'ਚ ਪਈ ਸੀ। ਜੋ ਬਨਾਨਾਸ ਖਰਾਬ ਹੋਣ ਲੱਗਦੇ ਨੇ, ਮੈਂ ਉਹਨਾਂ ਨੂੰ ਕੱਟ ਕੇ ਵੱਡੇ ਵੱਡੇ ਸਲਾਈਸਿਸ ਫਰੀਜ਼ ਕਰ ਲੈਂਦੀ ਹਾਂ। ਫਿਰ ਉਹ ਫਰੀਜ਼ ਕਰੇ ਹੋਏ ਬਨਾਨਾਸ ਤੁਸੀਂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਯੂਜ਼ ਕਰ ਸਕਦੇ ਹੋ ਔਰ ਉਹਦੀ ਸਮੂਦੀ ਬਹੁਤ ਟੇਸਟੀ ਬਣਦੀ, ਕਿਉਂਕਿ ਮਿਠਾਸ ਬਹੁਤ ਆ ਜਾਂਦੀ ਜਦੋਂ ਬਨਾਨਾ ਪੱਕ ਜਾਂਦੇ ਨੇ। ਹੁਣ ਮੈਂ ਕਰਦੀ ਹਾਂ ਆਪਣਾ ਬ੍ਰੇਕਫਾਸਟ। ਟਾਈਮ ਹੋ ਰਿਹਾ ਸਾਢੇ ਦਸ ਦਾ। ਨਹਾਉਣ ਧੋਣ ਦਾ ਕੰਮ ਹੋ ਗਿਆ ਖਤਮ, ਕਿਚਨ ਦਾ ਵੀ ਕੰਮ ਹੋ ਗਿਆ ਖਤਮ। ਹੁਣ ਕੱਪੜੇ ਲੈ ਕੇ ਆਏ ਸੀ ਉਤਾਰ ਕੇ ਬਾਹਰੋਂ, ਕੱਪੜੇ ਤੈਅ ਕਰ ਲਏ। ਆਹ ਸਾਰੇ ਆਲੇ ਦੁਆਲੇ ਕੱਪੜੇ ਪਏ ਨੇ, ਇਹਨਾਂ ਨੂੰ ਰੱਖਦੀ ਹਾਂ ਕਬੜ ਵਿੱਚ। ਆਹ ਪ੍ਰੈਸ ਵਾਲੇ ਨੇ ਦੋ ਕੁ ਪ੍ਰੈਸ ਵਾਲੇ, ਫਿਰ ਦੇਖਾਂਗੇ ਜਦੋਂ ਦੁਪਹਿਰ ਤੋਂ ਬਾਅਦ ਟਾਈਮ ਮਿਲੂ ਪ੍ਰੈਸ ਕਰੂੰਗੀ। ਕਦੋਂ ਕੱਪੜੇ ਬਾਹਰ ਨਾਲ ਗਿੱਲੇ ਸੀਗੇ, ਤੈਅ ਵਾਲੇ ਮੈਂ ਤੈਅ ਕਰਤੇ, ਇਹਨਾਂ ਨੂੰ ਅਲਮਾਰੀ 'ਚ ਰੱਖਦਾ। ਅਤੇ ਇੱਕ ਅੱਜ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਇੱਕ ਕਬੜ ਸੈੱਟ ਕਰਦਾ, ਸਾਫ਼ ਕਰਕੇ ਡੀਪ cleaning ਕਰਦਾ, ਫਿਰ ਉਹਨਾਂ 'ਚ ਗਰਮੀਆਂ ਵਾਲੇ ਕੱਪੜੇ ਟਿਕਾ ਦੂੰਗੀ। ਹੁਣ ਤਾਂ ਦੋਨੇ ਹੀ ਸਾਫ਼ ਕਰਨ ਵਾਲੀਆਂ ਨੇ, ਮੇਰੀ ਵੀ ਦਵਿੰਦਰ ਦੀ, ਕਿਉਂਕਿ ਹੁਣ ਗਰਮੀਆਂ ਵਾਲੇ ਕੱਪੜੇ ਰੱਖਾਂਗੇ, ਹੁਣ ਤਾਂ ਸਫਾਈ ਹੋ ਜੂ ਬਹਾਨੇ ਨਾਲ। ਉਸ ਤੋਂ ਬਾਅਦ ਜੇ ਆਪਾਂ ਇੱਕ ਵਾਰ ਕੱਪੜੇ ਕਬੜ 'ਚ ਰੱਖਤੇ, ਫਿਰ ਦੁਬਾਰੇ ਟਿਕਾਉਣੇ ਔਖੇ, ਕੱਢਣੇ ਟਿਕਾਉਣੇ ਔਖੇ ਹੋ ਜਾਣਗੇ, ਹੈ ਨਾ।
ਅਤੇ ਇਸ ਕਰਕੇ ਮੈਂ ਕਿਹਾ ਚਲੋ ਇੱਕ ਵਾਰ ਕਬਰਡਸ 'ਚ ਗਰਮੀ ਵਾਲੇ ਕੱਪੜੇ ਰੱਖਣ ਤੋਂ ਪਹਿਲਾਂ ਡੀਪ cleaning ਕਰਨਾ ਕਬਰਡਸ 'ਤੇ, ਫੇਰ ਰੱਖੂੰ। ਦੇਖੋ, ਇੱਕ ਅਲਮਾਰੀ ਤਾਂ ਅੱਜ ਮੈਂ ਜ਼ਰੂਰ ਕਰੂੰਗੀ, ਨਾ ਦੋਨੋਂ ਹੋਏ, ਕੋਸ਼ਿਸ਼ ਉਹ ਦੋਨੇ ਕਰਦਾ ਨਹੀਂ, ਇੱਕ ਤਾਂ ਫਿਰ ਮੈਂ ਸਫਾਈ ਜ਼ਰੂਰ ਕਰੂੰ ਇੱਕ ਦੀ ਤਾਂ। ਕੱਪੜੇ ਰੱਖਦਾ ਹੁਣ ਆਹ ਜਿੱਥੇ ਜਿੱਥੇ ਰੱਖਣੇ ਨੇ, ਬੈੱਡ ਖਾਲੀ ਹੋਊ ਫਿਰ। ਅਤੇ ਹੁਣ ਸੀ ਲੰਚ ਟਾਈਮ ਤੋਂ ਬਾਅਦ ਦਾ ਟਾਈਮ। ਆਪਣਾ ਲੰਚ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਕਬਰਡ ਸੈੱਟ ਕਰਦੇ ਹਾਂ। ਸਰਦੀਆਂ ਵਾਲੇ ਕੱਪੜੇ ਸੰਭਾਲਤੇ, ਪਰ ਹਾਲੇ ਕੰਮ ਇੱਥੇ ਹੀ ਖਤਮ ਨਹੀਂ ਹੋਇਆ ਸੀ ਕੱਪੜਿਆਂ ਦਾ। ਗਰਮੀਆਂ ਵਾਲੇ ਮੈਂ ਕੱਢ ਤਾਂ ਲਏ, ਪਰ ਅਲਮਾਰੀਆਂ ਵਿੱਚ ਟਿਕਾਏ ਨਹੀਂ ਸੀਗੇ। ਅਤੇ ਟਿਕਾਉਣੇ ਤਾਂ ਮੈਂ ਉਦੋਂ ਸੀ ਜਦੋਂ ਅਲਮਾਰੀਆਂ ਮੈਂ ਕੱਢ ਕੇ ਸਾਰੇ ਕੱਪੜੇ ਪਹਿਲਾਂ ਸਾਫ਼ ਕਰਨੀਆਂ ਸੀ, ਤਾਂ ਕਰਕੇ ਮੈਂ ਅਲਮਾਰੀਆਂ ਵਿੱਚ ਹਜੇ ਟਿਕਾਏ ਨਹੀਂ ਸੀਗੇ। ਫਿਰ ਮੈਂ ਕਿਹਾ ਚਲੋ ਹੁਣ ਬਹਾਨੇ ਨਾਲ ਅਲਮਾਰੀ ਦੇਖੋ ਸਾਫ਼ ਵੀ ਹੋ ਜੂਗੀ, ਸਾਰੇ ਕੱਪੜੇ ਪੂਰੇ ਇੱਕ ਇੱਕ ਕੱਪੜਾ ਆਪਾਂ ਜਦੋਂ ਕੱਢਾਂਗੇ ਸਫਾਈ ਹੋਊ, ਨਾਲ ਆਪਣੀ ਕੱਪੜਿਆਂ 'ਤੇ ਨਿਗਾਹ ਵੱਜੂਗੀ ਵੀ ਇਹਨਾਂ 'ਚ ਕੋਈ ਗਰਮੀਆਂ 'ਚ ਕੱਪੜਾ ਨਾ ਯੂਸ ਹੋਣ ਵਾਲਾ ਉਹ ਆਪਾਂ ਕੱਢ ਦਾਂਗੇ। ਵੂਲਨਸ ਤਾਂ ਮੈਂ ਕੱਢਤੇ ਸੀ, ਪਰ ਦਵਿੰਦਰ ਦੇ ਪੈਂਟਾਂ ਸ਼ਰਟਾਂ ਪਈਆਂ ਸੀਗੀਆਂ। ਕਈ ਸ਼ਰਟਸ ਇਹੋ ਜਿਹੀਆਂ ਹੁੰਦੀਆਂ ਜੋ ਹੁਣ ਅੱਗੇ ਗਰਮੀ ਦੇ ਮੌਸਮ 'ਚ ਨਹੀਂ ਪੈਣਗੀਆਂ, ਫਿਰ ਉਹ ਵੀ ਮੈਂ ਕੱਢ ਕੇ ਅੱਜ ਸਾਈਡ 'ਤੇ ਰੱਖਤੀਆਂ ਨਾ ਵੀ ਚਲੋ ਅਗਲੀ ਸਰਦੀਆਂ 'ਚ ਉਹ ਕੰਮ ਆਉਣਗੀਆਂ। ਉਹ ਵੂਲਨ ਹੀ ਸੀ, ਪਰ ਕੱਪੜਾ ਇਹੋ ਜਿਹਾ ਸੀ ਵੀ ਜਿਹੜੀ ਗਰਮੀ 'ਚ ਨਹੀਂ ਪੈਣਾ ਸੀਗਾ। ਐਂ ਵੀ ਪਤਾ ਲੱਗ ਗਿਆ ਵੀ ਆਹ ਕੱਪ ਕੋਈ ਪਜਾਮਾ ਇੱਕ ਅੱਧਾ ਮੋਟਾ ਕੋਈ ਰਹਿ ਗਿਆ ਸੀ, ਕੋਈ ਫੁੱਲ ਸਲੀਵ ਟੀ ਸ਼ਰਟਸ ਪਈਆਂ ਸੀ, ਉਹ ਵੀ ਮੈਂ ਅੱਜ ਚੱਕ ਕੇ ਸਾਈਡ 'ਤੇ ਹਟਾਤੀਆਂ ਅਤੇ ਗਰਮੀਆਂ ਵਾਲੇ ਕੱਪੜੇ ਸਾਰੇ ਟਿਕਾਊਂਗੀ। ਪਰ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਮੈਨੂੰ ਐਂ ਸੀ ਮੇਰੇ ਮਨ ਵਿੱਚ ਮੈਂ ਕਬਰਡ ਸਾਫ਼ ਕਰਦਾ, ਕਿਉਂਕਿ ਜੇ ਇੱਕ ਵਾਰ ਗਰਮੀਆਂ ਵਾਲੇ ਕੱਪੜੇ ਰੱਖਤੇ ਨਾ, ਫਿਰ ਅਲਮਾਰੀ ਉਸ ਤੋਂ ਬਾਅਦ ਸਾਫ਼ ਨਹੀਂ ਹੋਣੀ, ਫਿਰ ਮੁਸ਼ਕਲ ਹੋ ਜੂ ਸਾਫ਼ ਕਰਨੀ। ਅਤੇ ਨਾਲੇ ਸੈਟਿੰਗ ਹੋ ਜੂ ਅਲਮਾਰੀ ਦੀ, ਸਾਫ਼ ਸਫਾਈ ਹੋ ਜੂ, ਨਾਲੇ ਕੱਪੜੇ ਟਿਕ ਜਾਣਗੇ ਗਰਮੀਆਂ ਵਾਲੇ, ਨਾਲੇ ਆਪਾਂ ਟੈਨਸ਼ਨ ਫਰੀ ਫਿਰ ਦੋ ਮਹੀਨੇ ਦੇਖੋ ਲੋੜ ਨਹੀਂ। ਹਾਂ, ਜਿੰਨੇ ਥੋੜ੍ਹੇ ਬਹੁਤੇ ਸੈਟਿੰਗ ਰੋਜ਼ ਖਰਾਬ ਹੋਇਆ ਕਰੂ ਉਹ ਚਲੋ ਆਪਾਂ ਕਰਦਿਆ ਕਰਾਂਗੇ, ਕਰਦੇ ਰਹਿੰਦੇ ਨਾਲ ਦੀ ਨਾਲ। ਪਰ ਜਿਹੜੀ ਆਹ ਵਾਲੀ ਸਫਾਈ ਆ, ਡੀਪ cleaning ਆ ਨਾ, ਇਹ ਸਾਰੇ ਕੱਪੜੇ ਕੱਢ ਕੇ ਹੀ ਬਾਹਰ ਹੋਊਗੀ। ਸਾਰੀ ਕਬਰਡ ਮੈਂ ਕਰ ਲਈ ਖਾਲੀ ਅਤੇ ਇਹਨੂੰ ਇੱਕ ਵਾਰ ਕਲੀਨਰ ਨਾਲ ਅੱਛੀ ਤਰ੍ਹਾਂ ਵਾਈਪ ਮਾਰ ਲੂੰਗੀ। ਉਹ ਤਾਂ ਇੰਨੀ ਕੋਈ ਜ਼ਿਆਦਾ ਗੰਦੀ ਨਹੀਂ ਸੀ, ਆਪਣੇ ਮਨ ਦਾ ਹੀ ਉਹ ਹੁੰਦਾ ਵਹਿਮ ਜਿਹਾ ਹੁੰਦਾ ਵੀ ਚਲੋ ਆਪਾਂ ਸਫਾਈ ਕਰ ਲਈ, ਗੰਦੀ ਨੂੰ ਕੋਈ ਇੰਨੀ ਜ਼ਿਆਦਾ ਗੰਦੀ ਕਬਰਡ ਹੈ ਨਹੀਂ ਸੀਗੀ। ਬਸ ਕੱਪੜੇ ਕੁੱਪੜੇ ਜਿਹੜੇ ਥੱਲੇ ਵਿਛੇ ਹੋਏ ਸੀ ਨਾ ਪੁਰਾਣੇ ਬੈੱਡ ਸ਼ੀਟਸ ਦੇ ਪੀਸ, ਉਹ ਮੈਂ ਚੱਕ ਕੇ ਝਾੜ ਦੂੰ, ਨੀਚੇ ਇੱਕ ਵਾਰ ਵਾਈਪ ਮਾਰ ਦੂੰ ਅਤੇ ਇੰਨੇ ਨਾਲ ਸਫਾਈ ਹੋ ਜੂ ਕਬਰਡ ਦੀ। ਅਤੇ ਫਿਰ ਵਾਪਸ ਕੱਪੜੇ ਟਿਕਾ ਦੂੰਗੀ ਸਾਰੇ ਗਰਮੀਆਂ ਵਾਲੇ ਟੀ ਸ਼ਰਟਸ, ਪਜਾਮੇ, ਸ਼ੋਰਟਸ, ਸਭ ਕੁਛ ਟਿਕ ਜੂਗਾ। ਸਾਰੀ ਕਬਰਡ ਮੈਂ ਕਰ ਰਹੀ ਹਾਂ ਕਲੀਨ। ਕਬਰਡ ਹੋ ਗਈ ਕਲੀਨ ਅੰਦਰੋਂ ਸਾਰੇ ਮੈਂ ਕੱਪੜੇ ਨਾਲ ਵਾਈਪ ਕਰਤੀ ਅਤੇ ਦੁਬਾਰਾ ਫਿਰ ਮੈਂ ਆਹ ਬੈੱਡ ਸ਼ੀਟਸ ਲਗਾਈਆਂ ਹੋਈਆਂ ਸੀ ਪੁਰਾਣੀਆਂ ਬੈੱਡ ਸ਼ੀਟਸ ਦੇ ਪੀਸ, ਜਾਣੀ ਕਿ ਪੁਰਾਣੀਆਂ ਬੈੱਡ ਸ਼ੀਟਸ ਦੇ ਪੀਸ ਦੁਬਾਰਾ ਫਿਰ ਮੈਂ ਅੱਛੀ ਤਰ੍ਹਾਂ ਵਿਛਾ ਤੇ cleaning ਕਰਨ ਤੋਂ ਬਾਅਦ। ਅਤੇ ਹੁਣ ਮੈਂ ਇਹਦੇ ਵਿੱਚ ਟਿਕਾਉਣੀ ਆ ਕੱਪੜੇ। ਫਿਰ ਇੱਕ ਵਾਰ ਕਬਰਡ ਸਾਫ਼ ਹੋ ਜੇ, ਕੱਪੜੇ ਟਿਕ ਜਾਣ ਨਾ, ਫਿਰ ਤਸੱਲੀ ਹੋ ਜਾਂਦੀ, ਦੋ ਮਹੀਨੇ ਤਿੰਨ ਮਹੀਨੇ ਆਰਾਮ ਨਾਲ ਲੰਘ ਜਾਣ। ਚਲੋ ਫਿਰ ਕੱਪੜਿਆਂ ਦੀ ਸੈਟਿੰਗ ਕਰੀ ਚਲੋ ਥੋੜ੍ਹੀ ਬਹੁਤੀ, ਇਹ ਨਹੀਂ ਹੈਗਾ ਕਿ ਕਬਰਡ ਗੰਦੀ ਅੰਦਰੋਂ ਸਾਫ਼ ਕਰਨ ਵਾਲੀ ਹੈ। ਤਾਂ ਹੀ ਮੈਂ ਗਰਮੀ ਵਾਲੇ ਕੱਪੜੇ ਹਜੇ ਰੱਖੇ ਨਹੀਂ ਸੀ, ਮੈਨੂੰ ਐਂ ਸੀ ਸਾਫ਼ ਸਫਾਈ ਕਰਕੇ ਅੱਛੀ ਤਰ੍ਹਾਂ ਅਲਮਾਰੀਆਂ ਦੀ ਫੇਰ ਹੀ ਉਹਨਾਂ ਵਿੱਚ ਕੱਪੜੇ ਟਿਕਾਊਂਗੀ। ਅਤੇ ਹੁਣ ਮੈਂ ਟਿਕਾਉਂਦੀ ਇਹਨਾਂ 'ਚ ਕੱਪੜੇ।
ਅਤੇ ਹੁਣ ਨਾ ਦੂਸਰੇ ਰੂਮ ਵਿੱਚ ਕੱਪੜੇ ਕੱਢੇ ਪਏ ਸੀ ਗਰਮੀਆਂ ਵਾਲੇ, ਉਹ ਮੈਂ ਚੱਕ ਕੇ ਇੱਧਰ ਲੈ ਕੇ ਆ ਰਹੀ ਸੀ। ਦੇਖੋ, ਪਹਿਲਾਂ ਮੈਂ ਉਸ ਦਿਨ ਬੈੱਡ 'ਚੋਂ ਕੱਢੇ, ਕੱਢ ਕੇ ਮੈਂ ਉੱਧਰ ਰੱਖ ਕੇ ਆਈ, ਫਿਰ ਮੈਂ ਅਲਮਾਰੀਆਂ ਵਿੱਚ ਟਿਕਾਏ, ਹੁਣ ਮੈਂ ਵਾਪਸ ਫੇਰ ਇੱਧਰ ਚੱਕ ਕੇ ਲੈ ਕੇ ਆ ਰਹੀ ਹਾਂ। ਕੱਪੜੇ, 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 ਦਿਮਾਗ ਖਰਾਬ ਕਰਤਾ ਕੱਪੜਿਆਂ ਨੇ ਸੱਚੀ। ਹੁਣ ਸਾਰੇ ਮੈਂ ਇੱਧਰ ਪਹਿਲਾਂ ਤਾਂ ਬੈੱਡ 'ਤੇ ਲਿਆ ਕੇ ਰੱਖੇ ਸਾਰੇ ਗਰਮੀਆਂ ਵਾਲੇ ਕੁੜਤੇ ਪਜਾਮੇ ਵੀ, ਸ਼ਰਟਸ, ਟੀ ਸ਼ਰਟਸ ਹੈ ਨਾ, ਅਤੇ ਉਹ ਸਾਰੇ ਹੁਣ ਦੇਖ ਕੇ ਹੈਂਗ ਕਰੂੰਗੀ ਕਿਵੇਂ ਕਿਵੇਂ। ਫਿਰ ਇੱਕ ਵਾਰ ਤਾਂ ਆਪਣੀ ਵੀ ਨਿਗਾਹ ਵੱਜੂ ਕੱਪੜਿਆਂ 'ਤੇ, ਯਾਦ ਰਹਿੰਦਾ, ਕਿਉਂਕਿ ਆਪਾਂ ਜੋ ਕੱਪੜੇ ਰੱਖ ਦਿੰਦੇ ਨਾ ਇੱਕ ਸੀਜ਼ਨ ਲਈ, ਫਿਰ ਨੈਕਸਟ ਟਾਈਮ ਆਪਾਂ ਭੁੱਲ ਜਾਂਦੇ ਹਾਂ ਵੀ ਆਹ ਕੱਪੜਾ ਵੀ ਹੈਗਾ। ਫਿਰ ਉਹ ਇੱਕ ਵਾਰ ਹੁਣ ਨਿਗਾਹ 'ਚੋਂ ਨਿਕਲਣਗੇ, ਯਾਦ ਵੀ ਰਹੂ ਵੀ ਆਹ ਕੱਪੜਾ ਹੈਗਾ ਹੈ ਨਾ। ਕਈ ਜਗ੍ਹਾ 'ਤੇ ਕਿਹੋ ਜਿਹਾ ਕੱਪੜਾ ਪਊਗਾ। ਫਿਰ ਆਪਾਂ ਕਈ ਵਾਰ ਸੋਚਦੇ ਹਾਂ ਜਿਵੇਂ ਖੇਤ ਬੰਨੇ ਵਾਲੇ ਕਿਹੜੇ ਹੋ ਗਏ, ਬਾਹਰ ਅੰਦਰ ਵਾਲੇ ਕਿਹੜੇ ਹੋ ਗਏ, ਪਤਾ ਲੱਗ ਜੂ। ਦਵਿੰਦਰ ਕਿੱਦੇ ਦੇ ਕਹਿ ਰਹੇ ਸੀ ਮੇਰੇ ਕੁੜਤੇ ਪਜਾਮੇ ਕੱਢ ਦੇ, ਮੇਰੇ ਕੁੜਤੇ ਪਜਾਮੇ ਕੱਢ ਦੇ, ਅਤੇ ਅੱਜ ਫਿਰ ਫਾਈਨਲੀ ਹੈਂਗ ਕਰ ਦੂੰਗੀ। ਹੁਣ ਇਹ ਨਾ ਪ੍ਰੈਸ ਕਰਕੇ ਹੀ ਮੈਂ ਰੱਖੇ ਸੀ ਕੁੜਤੇ ਪਜਾਮੇ, ਅਤੇ ਹੁਣ ਮੈਂ ਇਹਨਾਂ ਨੂੰ ਦੁਬਾਰੇ ਪ੍ਰੈਸ ਨਹੀਂ ਮਾਰੂੰਗੀ, ਕਿਉਂਕਿ ਮੈਂ ਰੱਖੇ ਇਸ ਤਰੀਕੇ ਨਾਲ ਸੀ ਕਿ ਇਹਨਾਂ 'ਚ ਵਲ ਨਹੀਂ ਪਏ ਹੈਗੇ। ਹਰ ਗਰਮੀ ਮੈਂ ਐਂ ਕਰਦੀ ਹੁੰਦੀ ਹਾਂ, ਸਾਰੇ ਕੱਪੜੇ ਮੈਂ ਰੱਖਦੀ ਪ੍ਰੈਸ ਮਾਰ ਕੇ ਆ, ਅਤੇ ਪ੍ਰੈਸ ਮੈਂ ਨਾਲ ਦੀ ਨਾਲ ਹੀ ਕਰ ਦਿੰਦੀ ਹੁੰਦੀ ਹਾਂ। ਫਿਰ ਜੋ ਰੱਖਣੇ ਹੁੰਦੇ ਨੇ ਬਸ ਬੈੱਡ ਵਿੱਚ ਚੱਕ ਕੇ ਇੱਦਾਂ ਹੀ ਸਿੱਧੇ ਸਿੱਧੇ ਰੱਖ ਦਿੰਦੀ।
ਲਓ ਜੀ, ਗਰਮੀਆਂ ਦੇ ਅਕੋਰਡਿੰਗ ਕਬਰਡ ਕਰਤੀ ਸੈੱਟ। ਗਰਮੀ ਵਾਲੇ ਕੱਪੜੇ ਸਾਰੇ ਅੰਦਰ ਲਗਾਤੇ, ਹੁਣ ਪੂਰੀ ਗਰਮੀ ਕੋਈ ਟੈਨਸ਼ਨ ਨਹੀਂ। ਇਸ ਪੈਂਟਸ, ਸ਼ਰਟਸ ਵਿਚਾਲੇ ਮੈਂ ਕੈਪਸ ਹੈਂਗ ਕਰਤੀਆਂ ਅਤੇ ਇੱਧਰ ਕੁੜਤੇ ਪਜਾਮੇ ਹੋ ਗਏ ਸਾਰੇ। ਨੀਚੇ ਪਜਾਮੇ ਪਏ ਨੇ, ਖਾਲੀ ਹੈਂਗਰ ਨਾ ਮੈਂ ਸਾਈਡ 'ਤੇ ਰੱਖ ਤੇ ਉੱਪਰ ਹੈਂਗ ਨਹੀਂ ਕਰੇ, ਫਿਰ ਖੜਕੀ ਜਾਂਦੇ ਨੇ, ਇੱਕ ਹੈਂਗਰ ਤਾਰ ਦੇ ਨਾਲ ਡਿੱਗ ਜਾਂਦਾ, ਇਸ ਕਰਕੇ ਮੈਂ ਨੀਚੇ ਰੱਖਤੇ, ਲੋੜ ਹੋਈ ਤਾਂ ਚੱਕ ਲਾਂਗੇ। ਨੀਚੇ ਟੀ-ਸ਼ਰਟਸ ਆ ਗਈਆਂ, ਕੁਛ ਆਹ ਬਾਕਸ ਵਿੱਚ ਪੁਰਾਣੀਆਂ ਪਈਆਂ ਨੇ, ਪਿਛਲੇ ਬਾਕਸ ਵਿੱਚ ਸ਼ੋਰਟਸ ਪਈਆਂ ਨੇ, ਇੱਧਰ ਨਵੀਆਂ ਟੀ-ਸ਼ਰਟਸ ਪਈਆਂ ਨੇ, ਵਿੱਚ ਮਿਕਸ ਹੋਣਗੇ ਪਤਾ ਨਹੀਂ, ਬਾਕੀ ਯੂਜ਼ ਕਰੇ ਤਾਂ ਪਤਾ ਚੱਲ ਜੂ ਕੀ ਕੁਛ ਹੈ। ਨੀਚਲੇ ਖਾਨੇ 'ਚ ਕੱਪੜੇ ਨਹੀਂ, ਇੱਧਰ ਐਜ਼ ਆਲਵੇਜ਼ ਦਵਿੰਦਰ ਦਾ ਬੈਗ ਹੀ ਪਏ ਹੁੰਦੇ ਨੇਗੇ। ਬਾਕੀ ਸਾਰੀ ਕਬਰਡ ਹੋ ਗਈ ਸੈੱਟ। ਟਾਈਮ ਤਾਂ ਲੱਗ ਜਾਂਦਾ, ਪਰ ਕੰਮ ਕਰਕੇ ਨਾ ਤਸੱਲੀ ਹੋ ਜਾਂਦੀ ਆ ਵੀ ਠੀਕ ਹੈ। ਜਿਵੇਂ ਐਂ ਕੱਪੜੇ ਰੱਖ ਦਿੰਦੀ ਨਾ ਬਿਨਾਂ ਸਾਫ਼ ਕਰੇ, ਫਿਰ ਮਨ ਨੂੰ ਪਛਤੇਵਾ ਰਹਿਣਾ ਸੀਗਾ ਵੀ ਜੇ ਸਾਫ਼ ਕਰ ਦਿੰਦੀ, ਜੇ ਕਰ ਦਿੰਦੀ ਹੈ ਨਾ। ਚਲੋ ਜੋ ਹੋ ਗਿਆ ਵਧੀਆ ਹੋ ਗਿਆ।
ਹੁਣ ਟਾਈਮ ਹੋ ਰਿਹਾ ਚਾਰ ਵਜੇ ਦਾ ਅਤੇ ਮੈਂ ਲੈ ਕੇ ਆਪਣੀ ਚਾਹ ਕਰਕੇ। ਅੱਜ ਪਤਾ ਨਹੀਂ ਕੀ ਗੱਲ ਹੋ ਗਈ, ਮੈਨੂੰ ਤਾਂ ਇੰਨੀ ਨੀਂਦ ਆਈ, ਇੰਨੀ ਨੀਂਦ ਆਈ ਜਾਂਦੀ ਹੈ। ਰਾਤ ਮੈਂ ਸੈਟਰੀਜ਼ਾਈਨ ਗੋਲੀ ਲੈ ਲਈ, ਲੀਵੋ ਸੈਟਰੀਜ਼ਾਈਨ। ਹੁਣ ਡਾਕਟਰ ਕਹਿੰਦਾ ਸੀ ਜਦ ਤੁਹਾਡੇ ਪੈਰ 'ਤੇ ਕਹਿੰਦਾ ਖਾਰਸ਼ ਹੁੰਦੀ ਹੈ ਨਾ, ਇੱਕ ਅੱਧੇ ਦਿਨ ਵਿੱਚ ਹੀ ਸੈਟਰੀਜ਼ਾਈਨ ਲੈ ਲਿਆ ਕਰੋ। ਉਹਨੇ ਮੈਨੂੰ ਆਹ ਦੇ ਦਿੱਤਾ ਮੈਡੀਸਨ ਸੈਟਰੀਜ਼ਾਈਨ, ਅਤੇ ਰਾਤ ਮੈਂ ਉਹ ਲੈ ਲਈ ਅਤੇ ਮੈਨੂੰ ਤਾਂ ਇੰਨੀ ਨੀਂਦ ਆਈ ਜਾਂਦਾ, ਮੈਂ ਤਾਂ ਡਿੱਗੀ ਆ, ਮੈਂ ਤਾਂ ਹੈਰਾਨ ਵੀ ਮੈਂ ਕੀ ਖਾ ਲਿਆ ਇਹ ਆ। ਫਿਰ ਮੇਰੇ ਦਿਮਾਗ 'ਚ ਆਇਆ ਵੀ ਰਾਤ ਮੈਂ ਆਹ ਵਾਲੀ ਟੈਬਲੇਟ ਲਈ ਸੀ ਸੈਟਰੀਜ਼ਾਈਨ, ਇਹਦੇ ਵਿੱਚ ਕਹਿੰਦੇ ਹੁੰਦੇ ਨੀਂਦ ਹੁੰਦੀ ਹੈਗੀ, ਵੀ ਜੇ ਆਪਾਂ ਲੈ ਲਈ ਨੀਂਦ ਆਪਾਂ ਨੂੰ ਥੋੜ੍ਹੀ ਜ਼ਿਆਦਾ ਆਉਂਦੀ ਹੈ। ਉਹ ਹਾਲ ਮੇਰਾ ਹੋਇਆ ਪਿਆ ਅੱਜ, ਅਤੇ ਬਹੁਤ ਜ਼ਿਆਦਾ ਨੀਂਦ ਆਈ ਜਾਂਦੀ। ਹੁਣ ਉੱਠੀ ਹਾਂ, ਕਬੜ ਪਹਿਲਾਂ ਲੰਚ ਲੰਚ ਤੋਂ ਪਹਿਲਾਂ ਸੌਂ ਗਈ, ਲੰਚ ਕੀਤਾ, ਉੱਠ ਕੇ ਲੰਚ ਤੋਂ ਬਾਅਦ ਕ ਕਬੜ ਸੈੱਟ ਕੀਤੇ, ਕਬੜ ਸੈੱਟ ਕਰਕੇ ਫਿਰ ਮੈਨੂੰ ਐਂ ਲੱਗਿਆ ਵੀ ਥੋੜ੍ਹਾ ਜਿਹਾ ਟਾਈਮ ਹੈਗਾ, ਚਾਹ ਹਜੇ ਮੈਂ ਠਹਿਰ ਕੇ ਬਣਾਉਂਦੀ, ਫਿਰ ਫਿਰ ਮੈਂ ਸੌਂ ਗਈ। ਫਿਰ ਉੱਠੀ ਤਾਂ ਪੌਣੇ ਚਾਰ ਹੋਏ ਪਏ। ਹੁਣ ਮੈਂ ਲੈ ਕੇ ਚਾਹ ਕਰਕੇ, ਚਾਹ ਕਰਕੇ ਪੀ ਕੇ ਫਿਰ ਮੈਂ ਕਰਦੀ ਕੱਪੜੇ ਪ੍ਰੈਸ, ਪ੍ਰੈਸ ਵਾਲੇ ਪਏ ਨੇ ਕੱਪੜੇ, ਉਹ ਪ੍ਰੈਸ ਕਰੂੰਗੀ। ਫਿਰ ਸ਼ਾਮ ਦਾ ਦੇਖ ਦਾਲ ਪਾਣੀ ਕੀ ਬਣੂਗਾ। ਮੈਨੂੰ ਲੱਗਦਾ ਸਰ ਜੂ ਸ਼ਾਮ ਨੂੰ ਦਾਲ ਸਬਜ਼ੀ ਪਈ ਹੈ, ਬਣਾਉਣ ਦੀ ਲੋੜ ਨਹੀਂ ਪੈਣੀ ਹੈਗੀ, ਦੇਖਦੇ ਹਾਂ।
ਉਹ ਵਾਸੀਆਂ ਲੱਗੀਆਂ ਪਈਆਂ ਨੇ, ਚਾਹ ਪੀਣੀ ਹੈ। ਅੱਜ ਤਾਂ ਪਤਾ ਨਹੀਂ ਕੀ ਗੱਲ ਹੋ ਗਈ, ਨੀਂਦ ਨੇ ਮੈਨੂੰ ਤਾਂ ਢਾਹ ਲਿਆ, ਮੈਂ ਤਾਂ ਉੱਠਣ ਨਹੀਂ ਦਿੱਤਾ ਹੈਗਾ। ਬਹੁਤ ਸੁੱਤੀ ਅੱਜ ਮੈਂ, ਬਹੁਤ ਸੁੱਤੀ। ਟਾਈਮ ਹੋ ਰਿਹਾ ਪੌਣੇ ਪੰਜ ਦਾ। ਮੈਂ ਦਵਿੰਦਰ ਦੇ ਸਵੈਟਰ ਜਿਹੜੇ ਬਾਹਰ ਪਏ ਸੀ ਉਹ ਵੀ ਧੋਤੇ, ਤਿੰਨ ਸਵੈਟਰ ਪਏ ਸੀ ਰੱਖੇ ਸੀ ਬਾਹਰ, ਇਹ ਵੀ ਧੋਤੇ ਹੋਣਗੇ, ਹੁਣ ਲੋੜ ਹੈ ਹੀ ਨਹੀਂ। ਇੱਧਰ ਮੇਰੇ ਕੈਪਸ ਵੀ ਪਈਆਂ ਧੋਣ ਵਾਲੀਆਂ, ਅੱਜ ਕੈਪਸ ਵੀ ਧੋਤੀਆਂ। ਸਵੇਰੇ ਧੁੱਪ ਲਵਾ ਕੇ ਇਹਨਾਂ ਨੂੰ ਰੱਖੂੰਗੀ ਅੰਦਰ, ਸੁੱਕ ਤਾਂ ਜਾਣਗੇ ਹੁਣ, ਪਰ ਹੁਣ ਧੁੱਪ ਨਹੀਂ ਹੈਗੀ ਇੱਥੇ। ਸਵੇਰੇ ਇੱਕ ਵਾਰ ਧੁੱਪ ਦਿਖਾ ਕੇ ਨਾ, ਧੁੱਪੇ ਪਾ ਕੇ ਘੰਟਾ ਕੁ ਫਿਰ ਅੰਦਰ ਰੱਖੂੰਗੀ। ਆਹ ਕੰਮ ਕੀਤਾ ਹੁਣ ਮੈਂ ਚਾਹ ਪੀਣ ਤੋਂ ਬਾਅਦ। ਹੁਣ ਹੋ ਗਿਆ ਡਿਨਰ ਟਾਈਮ ਤੇ ਇਹ ਹੈਗਾ ਮੇਰਾ ਅੱਜ ਦਾ ਡਿਨਰ, ਬੇਸਨ ਤੇ ਓਟਸ ਚੀਲਾ ਵਿੱਚ ਸਬਜ਼ੀਆਂ ਪਾਈ ਹੋਈਆਂ, ਨਾਲ ਦਹੀਂ। ਤੇ ਇਹ ਅੱਜ ਮੈਂ ਡਿਨਰ 'ਚ ਲੈ ਰਹੀ ਹਾਂ ਚੀਲਾ। ਸੋ ਹੁਣ ਮੈਂ ਕਰਦੀ ਹਾਂ ਡਿਨਰ। ਮੇਰਾ ਹੋ ਗਿਆ ਡਿਨਰ ਦਾ ਟਾਈਮ, ਸੱਤ ਵੱਜ ਗਏ, ਸੱਤ ਵੱਜ ਕੇ ਪੰਜ ਮਿੰਟ ਹੋ ਗਏ। ਤੇ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।